ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ? ਮੈਂ ਹਮੇਸ਼ਾ ਦੁਆ ਕਰਦਾ ਹੁੰਨਾ ਕਿ ਮਾਲਕ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਇੱਕ ਛੋਟੀ ਜਿਹੀ ਵੀਡੀਓ ਮੈਂ ਪਾਈ ਸੀ ਬੋਲ ਕੇ, ਸਿਰਫ ਤੁਹਾਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਆਹ ਜਿਹੜਾ ਤਿੰਨੇ ਹੀ ਫੋਟੋਆਂ ਦੇ ਇੱਧਰਲੇ ਪਾਸੇ ਹੈ ਹਰੀ ਪੱਗ ਵਾਲਾ, ਜਿਹੜੀ ਐਕਚੁਅਲੀ ਸ਼ੈਤਾਨ ਰੂਹ ਆ, ਬਦਨਸੀਬ, ਇਹਦਾ ਨਾਮ ਤਾਂ ਕੋਈ ਹੋਰ ਆ ਪਰ ਮੈਂ ਬਦਨਸੀਬ ਹੀ ਇਹਦਾ ਨਾਂ ਰੱਖਿਆ। ਤੇ ਬਦਨਸੀਬ ਵੀ ਇਸ ਕਰਕੇ ਕਿਉਂਕਿ ਇਹਨੇ ਆਪਣੇ ਨਸੀਬ ਆਪੇ ਖਰਾਬ ਕੀਤੇ ਹੋਏ ਨੇ। ਫਿਰ ਉਹ ਬਦਨਸੀਬ ਹੀ ਹੁੰਦੇ ਨੇ ਜਿਹੜੇ ਲੋਕ ਆਪਣੇ ਨਸੀਬਾਂ ਨੂੰ ਆਪ ਖਰਾਬ ਕਰਦੇ ਨੇ। ਮੈਂ ਤੁਹਾਨੂੰ ਪੁੱਛਿਆ ਸੀਗਾ ਕਿ ਇਸ ਬੰਦੇ ਬਾਰੇ ਗੱਲ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ, ਤੇ ਤੁਸੀਂ ਹੰਡਰਡ ਪਰਸੈਂਟ ਕਿਹਾ ਗੱਲ ਹੋਣੀ ਚਾਹੀਦੀ, ਤੇ ਫਿਰ ਆਪਾਂ ਹੁਣ ਗੱਲ ਕਰਨ ਲੱਗੇ ਹਾਂ। ਮੈਨੂੰ ਐਕਚੁਅਲੀ ਕਿਸੇ ਨੂੰ ਵੀ ਬਹੁਤਾ ਪਤਾ ਨਹੀਂ ਇਸ ਬੰਦੇ ਬਾਰੇ ਕੌਣ ਆ, ਤੇ ਮੈਨੂੰ ਤਾਂ ਬਿਲਕੁਲ ਹੀ ਨਹੀਂ ਸੀ ਪਤਾ। ਮੈਨੂੰ ਮੇਰੀ ਮਾਂ ਦੀ ਕਸਮ ਲੱਗੇ, ਮੈਨੂੰ ਬਿਲਕੁਲ ਨਹੀਂ ਪਤਾ ਕੋਈ ਨਸੀਬ ਨਸੂਬ ਹੈਗਾ ਵੀ ਆ ਜਾਂ ਨਹੀਂ। ਤੇ ਮੈਂ ਜਦੋਂ ਈਵਨ ਹਫ਼ਤੇ ਕੁ ਤੋਂ ਇਹਦਾ ਸੁਣਿਆ, ਗੱਲਾਂ ਬਾਤਾਂ ਜਿਹੀਆਂ ਹੋ ਰਹੀਆਂ, ਤੇ ਮੈਂ ਫਿਰ ਤੁਹਾਨੂੰ ਪੁੱਛਿਆ ਅੱਜ, ਫਿਰ ਮੈਂ ਇਹਦੇ ਬਾਰੇ ਥੋੜ੍ਹਾ ਸਰਚ ਕੀਤਾ ਤੇ ਮੈਂ ਕਿਹਾ ਦੇਖਾਂ ਤੇ ਹੈ ਕੌਣ ਆ, ਕਿਉਂਕਿ ਮੈਨੂੰ ਇਹਦਾ ਪਤਾ ਨਹੀਂ ਕੁਛ। ਮੈਂ ਸਪੈਲਿੰਗ ਵੀ ਉਹ ਲਿਖੇ ਜਿਹੜੇ ਐਕਚੁਅਲੀ ਨਸੀਬ ਦੇ ਸਪੈਲਿੰਗ ਹੁੰਦੇ, N A S E E B। ਤੇ ਮੈਂ ਉਹ ਜਦੋਂ ਸਰਚ ਕਰਨ ਲੱਗਾ YouTube, Google ਤੇ, ਤੇ ਉੱਥੇ ਨਸੀਬ ਫਿਲਮ ਦਾ ਆਈ ਜਾਵੇ ਜਾਂ ਗਾਣੇ ਆਈ ਜਾਣ, ਤੂੰ ਮੇਰੇ ਨਸੀਬ ਮੇ ਹੈ ਸਮਥਿੰਗ ਕੁਛ, ਮਤਲਬ ਕੁਛ ਹੋਰ ਹੀ ਆਈ ਜਾਵੇ। ਫਿਰ ਇੱਕ ਗਾਣਾ ਦਿਸਿਆ ਇਹਦਾ, ਉਹਦੇ ਤੇ ਲਿਖਿਆ ਸੀ ਸਪੈਲਿੰਗ ਇਹਨੇ ਆਪੇ ਹੀ ਬਣਾਏ ਹੋਏ ਐਨ ਨਸੀਬ। ਤੇ ਅੱਛਾ ਮੈਂ ਕਿਹਾ ਇਹ ਆ ਉਹ ਜਿਹੜੀ ਬਲਾ ਜਿਹਦੇ ਬਾਰੇ ਅੱਜ ਕੱਲ੍ਹ ਗੱਲਾਂ ਗੁੱਲਾਂ ਚੱਲ ਰਹੀਆਂ ਨੇ। ਹਾਲਾਂਕਿ ਗੱਲਾਂ ਇਹਦੇ ਬਾਰੇ ਨੈਗੇਟਿਵ ਹੀ ਚੱਲ ਰਹੀਆਂ, ਚੱਲ ਜ਼ਰੂਰ ਰਹੀਆਂ ਨੇ, ਪਰ ਗਾਲਾਂ ਹੀ ਕੱਢ ਰਹੇ ਨੇ ਲੋਕੀ। ਅੱਛਾ ਪਤਾ ਨਹੀਂ ਇਹ ਲੋਕ ਕਮੈਂਟ ਪੜ੍ਹਦੇ ਹੀ ਨਹੀਂਗੇ। ਹੱਦ ਹੋ ਗਈ ਯਾਰ, ਕਮੈਂਟ ਹੀ ਦੇਖ ਲਿਆ ਕਰੋ, ਤੁਹਾਨੂੰ ਸ਼ਾਇਦ ਫੇਰ ਹੀ ਮਾੜੀ ਮੋਟੀ ਸ਼ਰਮ ਆ ਜਾਵੇ, ਥੋੜ੍ਹੀ ਜਿਹੀ ਤਾਂ ਸ਼ਰਮ ਆਉਣੀ ਚਾਹੀਦੀ ਹੈ ਨਾ। ਕਮੈਂਟ ਜ਼ਰੂਰ ਦੇਖਿਆ ਕਰੋ। ਤੇ ਅੱਜ ਕੱਲ੍ਹ ਇਹੋ ਜਿਹੇ ਲੋਕ ਕੀ ਕਰਦੇ ਨੇ, ਕਮੈਂਟ ਹਾਈਡ ਕਰ ਦਿੰਦੇ ਨੇ। ਪੜ੍ਹਦੇ ਜ਼ਰੂਰ ਨੇ, ਪੜ੍ਹਦੇ ਨੇ ਤਦ ਹੀ ਹਾਈਡ ਕਰਦੇ ਹੋਣਗੇ ਨਾ। ਜਿਹੜੇ ਇਹਨਾਂ ਦੇ ਹੱਕ ਵਿੱਚ ਆ ਉਹ ਕਮੈਂਟ ਤੁਹਾਨੂੰ ਦਿਸਣਗੇ, ਜਿਹੜੇ ਨਹੀਂ ਹੱਕ ਦੇ ਵਿੱਚ ਉਹਨੂੰ ਹਾਈਡ ਕੀਤੇ ਹੁੰਦੇ। ਤੇ ਖੈਰ ਉਹ ਇਹਦੀ ਗੱਲ ਨਹੀਂ ਕਰ ਰਿਹਾ, ਇਹਦੇ ਕਮੈਂਟ ਸਾਰੇ ਨਜ਼ਰ ਆਉਂਦੇ, ਤੁਸੀਂ ਦੇਖ ਵੀ ਸਕਦੇ ਹੋ। ਪਰ ਇਹ ਬੰਦਾ ਮੈਨੂੰ ਬਿਲਕੁਲ ਨਹੀਂ ਇਹਦੇ ਬਾਰੇ ਪਤਾ ਸੀਗਾ, ਤੇ ਅੱਜ ਫਿਰ ਮੈਨੂੰ ਪਤਾ ਲੱਗਾ ਕਿ ਇਹ ਵੀ ਕੋਈ ਬਲਾ ਹੈਗੀ ਆ, ਅਸਲ ਜਿਹੜੀ ਸ਼ੈਤਾਨ ਰੂਹ ਆ। ਇਹ ਬੰਦਾ ਤੁਸੀਂ ਇੰਟਰਵਿਊ ਮੈਂ ਇਹਦੀਆਂ ਦੋ ਤਿੰਨ ਅੱਜ ਵੇਖੀਆਂ, ਹਰ ਗੱਲ ਦੇ ਵਿੱਚ, ਹਰ ਇੰਟਰਵਿਊ ਨਹੀਂ, ਹਰ ਗੱਲ ਦੇ ਵਿੱਚ ਭਖਿਆ ਪਿਆ, ਦੁਖੀ ਹੋਇਆ ਪਿਆ, ਸੜਿਆ ਪਿਆ ਇਹਨਾਂ ਦੋ ਤਿੰਨ ਬੰਦਿਆਂ ਤੋਂ। ਤਦ ਹੀ ਉੱਥੇ ਬੈਠਾ, ਇਹਨੇ ਹਰ ਹੀਲਾ ਵਸੀਲਾ ਕੀਤਾ ਕਿ ਮੈਨੂੰ ਕਾਮਯਾਬੀ ਮਿਲ ਜਾਵੇ, ਮਾੜੀ ਮੋਟੀ ਲੋਕੀ ਜਾਣਨ ਲੱਗ ਜਾਣ ਮੈਨੂੰ, ਪਰ ਨਹੀਂ, ਗੱਲ ਨਹੀਂ ਬਣਦੀ। ਬਣਦੀ ਇਸੇ ਕਰਕੇ ਨਹੀਂ ਕਿਉਂਕਿ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਜਦੋਂ ਤੁਸੀਂ ਕਿਸੇ ਦੂਜੇ ਵਾਸਤੇ ਦੁਆ ਕਰੋਗੇ ਨਾ, ਇਹ ਪ੍ਰੈਕਟੀਕਲੀ ਵੀ ਤੁਸੀਂ ਕਰਕੇ ਦੇਖ ਲਿਓ, ਕਿਸੇ ਦੂਜੇ ਵਾਸਤੇ ਤੁਸੀਂ ਦੁਆ ਕਰੋਗੇ ਉਦੋਂ ਪਹਿਲੋਂ ਦੁਆਵਾਂ ਤੁਹਾਨੂੰ ਲੱਗਣਗੀਆਂ। ਇਹ ਮੇਰੀਆਂ ਅਜਮਾਈਆਂ ਹੋਈਆਂ ਗੱਲਾਂ ਨੇ।
ਇਹ ਇਹ ਵੀ ਸਿਰਫ ਐਵੇਂ ਕਹਿਣ ਵਾਲੀਆਂ ਗੱਲਾਂ ਨੇ, ਜਿਹੜੇ ਰੱਬ 'ਚ ਮਾੜਾ ਮੋਟਾ ਯਕੀਨ ਰੱਖਦੇ ਨੇ ਨਾ, ਉਹ ਲੋਕਾਂ ਨੂੰ ਪਤਾ ਕਿ ਇਹ ਗੱਲਾਂ ਸੱਚ ਨੇ। ਤੁਸੀਂ ਕਿਸੇ ਵਾਸਤੇ ਖੂਹਾ ਪੱਟੋਗੇ ਨਾ ਤੇ ਸਭ ਤੋਂ ਪਹਿਲਾਂ ਤੁਸੀਂ ਉਹਦੇ ਵਿੱਚ ਡਿੱਗੋਗੇ। ਇਹੀ ਇਸ ਬੰਦੇ ਨਾਲ ਹੋ ਰਿਹਾ। ਜੇ ਇਹ ਬੰਦਾ ਆਪਣੇ ਕੰਮ ਤੇ ਕਨਸੈਂਟਰੇਟ ਕਰੇ, ਕਿਸੇ ਬਾਰੇ ਸੋਚੇ ਨਾ ਜਾਂ ਇਹਨਾਂ ਲੋਕਾਂ ਬਾਰੇ ਚੰਗੀਆਂ ਚੰਗੀਆਂ ਗੱਲਾਂ ਕਰੇ, ਤੇ ਉਹਦਾ ਲੋਕਾਂ ਵਿੱਚ ਵੀ ਇਹਦੀ ਪੋਜ਼ਿਟਿਵਤਾ ਬਣੇਗੀ। ਪਰ ਇਹ ਗੱਲ ਖੋਤਿਆਂ ਦਿਮਾਗਾਂ ਵਿੱਚ ਪਵੇ ਕਿੱਥੋਂ? ਇਹ ਜਿਹੜੇ ਤੂੜੀ ਨਾਲ ਭਰੇ ਹੋਏ ਦਿਮਾਗ ਨੇ ਨਾ, ਇਹਨਾਂ ਵਿੱਚ ਪਵੇ ਇਹ ਗੱਲ ਕਿੱਥੋਂ? ਇਹੋ ਹੀ ਬੰਦਾ ਜੇ ਆਪਣੀ ਸੋਚ ਬਦਲ ਕੇ, ਹੁਣ ਤਾਂ ਚਲੋ ਲੇਟ ਆ, ਜੇ ਸੋਚ ਬਦਲ ਕੇ Diljit dosanjh ਦੀ ਵੀ ਤਾਰੀਫ ਕਰਦਾ ਰਹੇ, ਯਾਰ ਸਾਡਾ ਭਰਾ ਕਿਸ ਮੁਕਾਮ ਤੇ ਪਹੁੰਚਾ, ਅਸੀਂ ਵੀ ਉਹਦੇ ਵੱਲ ਦੇਖ ਦੇਖ ਕੇ ਉਹਦੇ ਨਕਸ਼ੇ ਕਦਮ 'ਚ ਚੱਲ ਰਹੇ ਹਾਂ, ਮਾਲਕ ਸੁਣੇਗਾ ਕਦੇ। ਜੇ ਇਦਾਂ ਦੀਆਂ ਗੱਲਾਂ ਕਰੇ ਤੇ ਤੈਨੂੰ ਵੀ ਲੋਕੀ ਪਿਆਰ ਕਰਨ। ਪਰ ਨਹੀਂ, ਤੂੰ ਬਦਨਸੀਬ ਆ, ਇਸ ਕਰਕੇ ਤੇਰੇ ਕਰਮਾਂ 'ਚੋਂ ਪਿਆਰ ਹੈ ਨਹੀਂ। ਹੁਣ ਦੁਖੀ ਇਹ ਬੰਦਾ ਕੇਸ ਦੋ ਤਿੰਨਾਂ ਗੱਲਾਂ ਤੋਂ ਹੋਇਆ ਪਿਆ। ਇੱਕ ਤੇ ਇਸ ਗੱਲੋਂ ਤੇ ਜ਼ਾਹਰ ਆ ਨਾ ਕਿ ਇਹ ਉਸ ਜਗ੍ਹਾ ਤੇ ਸੋਚ ਵੀ ਨਹੀਂ ਸਕਦਾ ਜਿਸ ਜਗ੍ਹਾ ਤੇ ਇਸ ਵੇਲੇ ਦਿਲਜੀਤ ਆ ਜਾਂ ਜਿਸ ਜਗ੍ਹਾ ਤੇ ਸਿੱਧੂ ਮੂਸੇਵਾਲਾ। ਮੈਂ ਨਹੀਂ ਕਹਾਂਗਾ ਸੀ, ਸਿੱਧੂ ਮੂਸੇਵਾਲਾ ਅੱਜ ਵੀ ਓਨਾ ਹੀ ਜਿਉਂਦਾ। ਤੇ ਇਹਦੇ ਹੁਣ ਸ਼ਹਿਰ ਦੇ ਵਿੱਚ ਹੀ ਬਹੁਤ ਵੱਡਾ ਸ਼ੋਅ, ਮੇਰਾ ਖਿਆਲ ਹੈ ਕਿ ਪੰਜਾਬੀ ਆ ਤੇ ਪਹਿਲਾ ਸਿੰਗਰ ਆ ਉਸ ਹਾਲ ਦੇ ਵਿੱਚ ਜਿਹੜਾ, ਔਰ ਸੋਲਡ ਆਊਟ, ਇੱਕ ਉੱਥੇ ਤਿਲ ਸਿੱਟਣ ਵਾਸਤੇ ਜਗ੍ਹਾ ਨਹੀਂ ਸੀ ਉਸ ਹਾਲ ਦੇ। ਪੰਜਾਹ ਸੱਠ ਹਜ਼ਾਰ ਲੋਕਾਂ ਦੀ ਕਪੈਸਿਟੀ ਦਾ ਹਾਲ ਭਰਨਾ ਇੱਥੇ ਕੈਨੇਡਾ ਵਿੱਚ, this is amazing, amazing, amazing. So ਇਹ Diljit dosanjh ਨੇ ਕਰ ਦਿਖਾਇਆ। ਉਹਦੇ ਪਿੱਛੇ ਕੀ ਇਹ ਕਹਿੰਦੇ ਇਲਾਮੀ ਇਲੂਮੀ, ਪਤਾ ਨਹੀਂ ਕੀ ਹੈ ਯਾਰ, ਮੈਨੂੰ ਤਾਂ ਨਾਂ ਹੀ ਭੁੱਲ ਜਾਂਦਾ, ਮੈਂ ਲਿਖ ਕੇ ਰੱਖਿਆ ILUMINAATI, ILUMINAATI ਪਤਾ ਨਹੀਂ ਕੀ ਬਲਾ ਹੈ ਇਸ ਬੰਦੇ ਨੇ ਕੱਢ ਲਈ ਕਿੱਥੋਂ, ਪਤਾ ਨਹੀਂ ਇਹਦੇ ਕੋਈ ਨਾਨਕਿਆਂ ਦੇ ਹੈਗਾ ਘਰ ਘੁਰ ਕੋਈ ਇੱਥੇ ਜਿਹੜਾ ਇਲੂਮੀਨਾਤੀ। ਸੋ ਇਹ ਬੰਦਾ ਇਲੂਮੀਨਾਤੀ ਕਹਿੰਦਾ, ਇਹ ਬੰਦਾ ਦਿਲਜੀਤ ਇਸ ਕਰਕੇ ਕੁਛ ਮਹੀਨਿਆਂ ਤੋਂ ਇਦਾਂ ਆ ਰਿਹਾ ਅੱਗੇ ਕਿ ਇਹ ਇਲੂਮੀਨਾਤੀ ਨੂੰ ਵਿਕ ਚੁੱਕਾ। ਦੁਰ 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 ਫਿਟੇ ਮੂੰਹ। ਪਹਿਲੀ ਤਾਂ ਗੱਲ ਆ, ਜਿਹੜਾ ਬੰਦਾ ਦਸਤਾਰ ਬੰਨ੍ਹ ਕੇ, ਕੋਈ ਵੀ ਸਰਦਾਰ ਬੰਦਾ, ਜਿਹੜਾ ਬੰਦਾ ਅੰਮ੍ਰਿਤ ਵੀ ਛਕਿਆ ਹੋਵੇ, ਚਲੋ ਇਹਨੇ ਤਾਂ ਅੰਮ੍ਰਿਤ ਨਹੀਂ ਛਕਿਆ, ਵੈਸੇ ਜਨਰਲੀ ਮੈਂ ਗੱਲ ਕਰਨ ਲੱਗਾ, ਜਿਹੜਾ ਬੰਦਾ ਸਿੱਖ ਪਰਿਵਾਰ ਦੇ ਵਿੱਚੋਂ ਆ ਤੇ ਉਹ ਸ਼ੈਤਾਨ ਦੇ ਵਿੱਚ ਯਕੀਨ ਰੱਖਦਾ, ਸ਼ੈਤਾਨੀ ਗੱਲਾਂ ਦੇ ਵਿੱਚ ਯਕੀਨ ਰੱਖਦਾ ਜਾਂ ਸ਼ੈਤਾਨ ਰੂਹਾਂ ਦੇ ਵਿੱਚ ਯਕੀਨ ਰੱਖਦਾ, ਉਹ ਫਿਰ ਖੁਦ ਹੀ ਸ਼ੈਤਾਨ ਆ, ਉਹ ਤੋਂ ਵੱਡਾ ਸ਼ੈਤਾਨ ਕੋਈ ਹੈ ਨਹੀਂਗਾ। ਤੇ ਇਸੇ ਕਰਕੇ ਮੈਂ ਇਸ ਬੰਦੇ ਨੂੰ ਸ਼ੈਤਾਨ ਕਹਿ ਰਿਹਾ। ਇਲੂਮੀਨਾਤੀ ਪਤਾ ਨਹੀਂ ਕਿੱਥੋਂ ਇਹ ਬਲਾ ਕੱਢੀ ਐ ਇਹਨੇ, ਫਿਟੇ ਮੂੰਹ ਇਹਦਾ। ਤੇ ਉਹ ਇਹ ਕਹਿੰਦਾ ਉਹਦਾ ਕਰਕੇ ਇਹ ਅੱਗੇ ਆ ਰਿਹਾ ਤੇ ਇਹਨੇ ਆਪਣੇ ਆਪ ਨੂੰ ਵੇਚ ਦਿੱਤਾ। ਮਾਮਾ ਵਿਕਦੇ ਇਹੋ ਜਿਹੇ ਲੋਕ ਨਹੀਂ ਹੁੰਦੇ, ਵਿਕਦੇ ਤੇਰੇ ਤੇਰੀਆਂ ਗੱਲਾਂ ਤੋਂ ਮੈਂ ਇਹ ਕਹਿ ਸਕਦਾ ਕਿ ਤੂੰ ਵਿਕ ਚੁੱਕਾ, ਕਿਉਂਕਿ ਤੂੰ ਗੱਲਾਂ ਹੀ ਉਹਨਾਂ ਦੀਆਂ ਕਰਦਾ, ਇਹ ਤਾਂ ਇਹ ਤੇ ਜ਼ਿਕਰ ਹੀ ਨਹੀਂ ਕਰਦਾ ਅਖੇ ਏਦਾਂ ਨਿਸ਼ਾਨ ਹੁੰਦਾ, ਅੱਖ ਏਦਾਂ ਇੱਕ ਦੀ ਦੀ। ਉਹ ਯਾਰ ਜਿਹੜੇ ਏਦਾਂ ਏਦਾਂ ਕਰਕੇ ਤੂੰ ਕਰਦਾ, ਉਹ ਫਿਰ ਕਿਹੜੇ ਤੇਰੇ ਪਿਓ ਦਾ ਨਿਸ਼ਾਨ ਆ? ਉਹ ਕਿਹੜੇ ਇਲੂਮੀਨਾਤੀ ਦਾ ਸ਼ੈਤਾਨ ਜਿਹੜਾ ਤੂੰ ਏਦਾਂ ਸਾਰੀ ਦਿਹਾੜੀ ਕਰਦਾ, ਤੇਰੇ ਏਦਾਂ ਏਦਾਂ ਕਰਦਾ, ਉਹ ਫਿਰ ਕੀ ਆ? ਉਹ ਕਿਹੜੇ ਤੇਰੇ, ਉਹ ਤੂੰ ਕਿਹਦੇ ਕੋਲ ਵਿਕਿਆ ਹੋਇਆ?
ਹੈਂ? ਉਹ ਜਿਹੜੇ ਜਿਹੜੇ ਅਖੇ ਉਹਦੇ ਜਿਹੜੇ ਕੱਪੜੇ ਆ, ਜੈਕਟਾਂ ਪਾਉਂਦਾ, ਸਪਾਂਸਰ। ਹਾਂ, ਸਪਾਂਸਰ ਹੋਣਗੀਆਂ, ਇਹ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਉਹਨੂੰ ਜੈਕਟਾਂ ਦਿੰਦੇ ਨੇ ਸਪਾਂਸਰਸ ਵੱਡੇ ਵੱਡੇ ਸਿੱਟਣ ਵਾਸਤੇ ਵੀ, ਕਿਉਂਕਿ ਉਹਨਾਂ ਨੂੰ ਪਬਲਿਸਿਟੀ ਚਾਹੀਦੀ। ਇਹੋ ਹੀ ਤਾਂ ਸਪਾਂਸਰਸ਼ਿਪ ਹੁੰਦੀ ਹੈ, ਇਹੀ ਤਾਂ ਪਬਲਿਸਿਟੀ ਹੁੰਦੀ ਹੈ। ਤੈਨੂੰ ਤਾਂ ਮਾਮਾ ਵਾਲਮਾਰਟ ਵਾਲਾ ਨਾ ਜੈਕਟ ਦਵੇ, ਉਹਨੂੰ ਮਿਲਦੀਆਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਦੀ ਜੈਕਟਾਂ ਤੇ ਉਹ ਸੁੱਟਦਾ ਆ। ਵੱਡੇ ਵੱਡੇ ਬ੍ਰਾਂਡ ਉਹਦੇ ਮਗਰ ਮਗਰ ਤੁਰੇ ਫਿਰਦੇ। ਇਸ ਬੰਦੇ ਨੂੰ ਜੈਲਸ ਇਹੋ ਹੀ ਆ, ਯਾਰ ਇਹ ਅਮਿਤਾਭ ਬੱਚਨ ਨਾਲ ਲੰਚ ਕਰ ਰਿਹਾ ਹੁੰਦਾ, ਸ਼ਾਹਰੁਖ ਖਾਨ ਨਾਲ ਡਿਨਰ ਕਰ ਰਿਹਾ ਹੁੰਦਾ, ਤੇ ਜਿਹੜੀਆਂ ਫੇਮਸ ਉੱਥੇ ਕਪੂਰ ਪਰਿਵਾਰ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਨਾਲ ਬੈਠਾ ਹੁੰਦਾ, ਉਹਨਾਂ ਦੇ ਠੁਮਕੇ ਲਵਾ ਰਿਹਾ। ਇਹ ਇਸ ਇਹਨਾਂ ਗੱਲਾਂ ਤੋਂ ਇਹ ਬੰਦਾ ਦੁਖੀ ਹੋ ਗਿਆ। ਇਹੋ ਜਿਹੇ ਬੰਦੇ ਆਪੇ ਘੁੱਟ-ਘੁੱਟ ਕੇ ਘੁੱਟ-ਘੁੱਟ ਕੇ ਮਰ ਜਾਂਦੇ ਆ, ਕਿਉਂਕਿ ਕਬਜ਼ ਹੋ ਜਾਂਦੀ ਹੈ। ਜਦੋਂ ਕਬਜ਼ ਹੋ ਜਾਵੇ ਫਿਰ ਸਮਾਨ ਬਾਹਰ ਨਹੀਂ ਨਿਕਲਦਾ ਤਾਂ ਮਰ ਹੀ ਜਾਂਦੇ ਨੇ। ਇਹ ਆ ਬਦਨਸੀਬ। ਦੁਖੀ ਇਹ ਕਿਹਨਾਂ ਗੱਲਾਂ ਤੋਂ, ਤੁਹਾਨੂੰ ਦਿਖਾਉਣਾ ਵੀਡੀਓ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਜਿਹੜੀ ਮੈਂ ਕਹਿੰਦਾ ਕਿ ਦਿਲਜੀਤ ਤੇ ਕਿਰਪਾ ਕਿਉਂ ਆ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਿਉਂ ਹੈ। ਗੱਲਬਾਤ ਸੁਣਿਓ। ਇਹ ਬੰਦਾ ਸਟੇਜ ਤੇ ਹੱਥ ਜੋੜ ਜੋੜ ਕੇ ਮੱਥਾ ਟੇਕ ਟੇਕ ਕੇ ਚੜ੍ਹਦਾ ਤੇ ਇਹੋ ਜਿਹੇ ਬੰਦੇ ਫੁਕਰੀਆਂ ਮਾਰਦੇ ਜਾਂਦੇ ਨੇ ਸਟੇਜ ਤੇ। ਅੱਜ ਇਹਦੀ ਜਿਹੜਾ ਆ ਨਿਰੀ ਚਵਲ ਜਿਹੜੀ। ਤੇ ਦਿਲਜੀਤ ਕਿਉਂ ਕਾਮਯਾਬ ਆ, ਮੈਂ ਉਸ ਬੰਦੇ ਦੀ ਕਿਉਂ ਕਦਰ ਕਰਦਾ, ਮੇਰੇ ਤੋਂ ਬਹੁਤ ਛੋਟਾ ਹੋਏਗਾ ਪਰ ਮੈਂ ਉਹਨੂੰ ਪਿਆਰ ਕਰਦਾ, ਕਦਰ ਕਰਦਾ, ਕਿਉਂਕਿ ਰੱਬ ਨੂੰ ਯਾਦ ਰੱਖਦਾ, ਬਹੁਤ ਯਾਦ ਰੱਖਦਾ ਰੱਬ ਨੂੰ। ਆ ਸੁਣਿਓ ਜਰਾ। ਸੋ ਇਹ ਨੇ ਗੱਲਾਂ ਐਕਚੁਅਲੀ ਜਿਹੜਾ ਜਿਹੜੇ ਅਸਲ ਜਿਹੜੇ ਸੱਚੀ ਦੇ ਇਨਸਾਨ ਨੇ ਉਹਨਾਂ ਵਿੱਚ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ। ਹੁਣ ਦੇਖੋ ਇਹ ਬੰਦਾ ਦੁਖੀ ਕਿਸ ਗੱਲੋਂ ਹੋਇਆ ਕਿ ਇਹਦੇ ਸ਼ਹਿਰ ਦੇ ਵਿੱਚ ਹੀ Diljit dosanjh ਨੇ ਇੱਕ ਬੀ ਸੀ ਕਰਕੇ ਉੱਥੇ ਹਾਲ ਹੈ ਬਹੁਤ ਵੱਡਾ, ਜਿਹੜੇ ਗੋਰੇ ਸ਼ਾਇਦ ਭਰਿਆ ਹੋਵੇ ਕਰੇ ਕਿ ਪੰਜਾਬੀ ਸੋਚ ਵੀ ਨਹੀਂ ਸਕਦਾ, ਉਸੇ ਇਹਦੀ ਹਿੱਕ ਤੇ ਜਾ ਕੇ ਬੂਟਾ ਲਾਤਾ। ਹਾਲਾਂਕਿ ਦਿਲਜੀਤ ਦੀ ਇਹ ਸੋਚ ਨਹੀਂ ਹੋਏਗੀ, ਮੈਨੂੰ ਪਤਾ ਉਹ ਇਦਾਂ ਦਾ ਨਹੀਂ ਸੋਚਦਾ, ਦਿਲਜੀਤ ਦੀ ਇਹ ਸੋਚ ਨਹੀਂ ਹੋਈ ਕਿ ਕਿਸੇ ਦੀ ਹਿੱਕ ਤੇ ਬੂਟਾ ਲਾਉਣਾ, ਪਰ ਇਸ ਇਹੋ ਜਿਹੇ ਬੰਦੇ ਨੂੰ ਡਰ ਹੁੰਦਾ, ਇਹਦੀ ਹਿੱਕ ਤੇ ਜਾ ਕੇ ਬੂਟਾ ਲਾ ਦਿੱਤਾ। ਇਹਦੇ ਸ਼ਹਿਰ ਦੇ ਵਿੱਚ ਵੈਨਕੂਵਰ ਦੇ ਵਿੱਚ ਉਹ ਵੱਡਾ ਸ਼ੋਅ ਹੋ ਨਿਬੜਿਆ। ਤੇ ਇਹ ਇਹੋ ਜਿਹੇ ਲੋਕ ਜਿਹੜੇ ਮਰੇ ਹੋਏ ਨੇ ਨਾ ਜ਼ਮੀਰਾਂ ਦੇ, ਇਹ ਮਰਨ ਵਾਲੇ ਹੁੰਦੇ ਨੇ, ਭਖ ਜਾਂਦੇ ਨੇ, ਤੰਦੂਰ ਵਾਂਗੂ ਭਖੇ ਰਹਿੰਦੇ ਨੇ। ਆਹ ਦੇਖੋ ਇਹਦੇ ਗਵਾਂਢ ਵਿੱਚ ਜਾ ਕੇ ਦਿਲਜੀਤ ਨੇ ਕੀ ਹਿਸਟਰੀ ਕਾਇਮ ਕੀਤੀ।
History in making. It's none other than One and only Diljit.
ਆਹ ਚੀਜ਼ਾਂ ਦੇਖ ਕੇ ਇਹਦਾ ਵੈਸੇ ਦੁਖੀ ਹੋਣਾ ਬਣਦਾ ਸੀਗਾ। ਇਹ ਆ ਜੀ Diljit dosanjh। ਤੇ ਆਹ ਕੀ ਆ? ਅੱਛਾ, ਇਹ ਦੇਖੋ, ਇਸ ਮੈਨੂੰ ਕਈ ਵਾਰੀ ਹੋਸਟਾਂ ਤੇ ਵੀ ਬੜਾ ਅਜੀਬ ਲੱਗਦਾ, ਤੁਸੀਂ ਖੁਦ ਵੀ ਦਸਤਾਰਾਂ ਬੰਨੀਆਂ ਨੇ, ਤੁਸੀਂ ਆਪਣੇ ਸਟੂਡੀਓ ਵਿੱਚ ਬੈਠ ਕੇ ਕੀ ਸੁਣ ਰਹੇ ਹੋ ਇਸ ਬੰਦੇ ਦੇ ਕੋਲੋਂ? ਥਿੰਦ ਸਾਹਿਬ ਬਹੁਤ ਸੀਨੀਅਰ ਨੇ, ਮੈਂ ਬੜਾ ਹੀ ਹਮੇਸ਼ਾ ਕਦਰ ਕੀਤੀ, ਪਹਿਲੀਆਂ ਦੇ ਵਿੱਚ ਮਿਲਦੇ ਵੀ ਰਹੇ ਜਦੋਂ ਮੈਂ ਹੰਸ ਭਾਈ ਨਾਲ ਸ਼ੋਅ ਕਰਨ ਆਉਂਦਾ ਹੁੰਦਾ ਸੀਗਾ। ਤੇ ਇੱਕ ਪਾਸੇ ਤਾਂ ਅਸੀਂ ਕਹਿੰਦੇ ਆ, ਇੱਕ ਪਾਸੇ ਤਾਂ ਅਸੀਂ ਤਾਂਤੀ ਸਾਜ਼ ਕਹਿੰਦੇ ਵੀ ਗੁਰਬਾਣੀ ਦੇ ਨਾਲ ਤਾਂਤੀ ਸਾਜ਼ ਵੱਜਣੇ ਚਾਹੀਦੇ ਨੇ, ਤੇ ਇੱਕ ਪਾਸੇ ਅਸੀਂ ਦੇਖੋ ਗੁਰਬਾਣੀ ਨਾਲ ਕਰ ਕੀ ਰਹੇ ਹਾਂ। ਬੋਲੇ ਸੋ ਨਿਹਾਲ ਨੂੰ ਵੀ ਅਸੀਂ ਰੈਪ ਦੇ ਤਰੀਕੇ ਨਾਲ ਕਰ ਰਹੇ, ਔਰ ਇਹ ਬੰਦਾ ਬਕਾਇਦਾ ਦੱਸ ਰਿਹਾ ਤਾਂ ਅਸੀਂ ਉਹਨੂੰ ਵਾਹ ਵਾਹ ਕਰ ਰਹੇ ਹਾਂ। ਆਹ ਸੁਣਿਓ ਜਰਾ ਕਿ ਇਹ ਬੰਦਾ ਦਿਲਜੀਤ ਦੇ ਧਾਰਮਿਕ ਗੀਤ ਤੁਸੀਂ ਸੁਣ ਕੇ ਦੇਖਿਓ, ਅਮਰ ਸਿੰਘ ਚਮਕੀਲਾ ਦੇ ਧਾਰਮਿਕ ਗੀਤ ਸੁਣ ਕੇ ਦੇਖਿਓ ਤੁਸੀਂ, ਇਹ ਬੰਦਾ ਕੀ ਕਰ ਰਿਹਾ। ਇਸ ਬੰਦੇ ਨੂੰ ਆਹ ਚੀਜ਼ ਤੋਂ ਰੋਕਿਆ ਹੀ ਕਿਸੇ ਨੇ ਨਹੀਂ। ਫਿਰ ਅਸੀਂ ਗੱਲਾਂ ਕਰਦੇ ਹਾਂ, ਰੋਕਿਆ ਹੀ ਕਿਸੇ ਨੇ ਨਹੀਂ। ਆਹ ਦੇਖੋ ਕਿ ਬੋਲੇ ਸੋ ਨਿਹਾਲ ਇਸ ਤਰ੍ਹਾਂ ਗਾਉਣਾ ਚਾਹੀਦਾ? ਜੇ ਇਦਾਂ ਗਾਉਣ ਲੱਗ ਪਿਆ ਤਾਂ ਫਿਰ ਗੁਰਬਾਣੀ ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇ ਉਹ ਕੀ ਸੁਣਨਗੇ, ਤੁਸੀਂ ਖੁਦ ਦੱਸਿਓ। ਆਹ ਸੁਣੋ, ਇਹ ਜਿਹੜਾ ਗੱਲਾਂ ਕਰਦਾ ਨਾ, ਇਹਦਾ ਗਾਣਾ ਦੇਖੋ ਤੇ ਇਹਦਾ ਸਟਾਈਲ ਵੇਖੋ। ਪਹਿਲੀ ਤਾਂ ਗੱਲ ਹੈ ਵੀ ਇੱਕ ਸੈਕਿੰਡ ਵਾਸਤੇ ਲੱਗਦਾ ਹੀ ਨਹੀਂ ਕਿ ਇਹ ਗਾਉਣ ਵਾਲਾ ਹੈਗਾ ਜਾਂ ਨਹੀਂ। ਦੇਖੋ ਜਰਾ,
ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ, ਨਿਰਪੱਖ ਨਾ ਰਤੀ ਮਲਾਲ, ਨਿਰਭਉ ਸੋਦੇ ਦਲਾਲ, ਵਾਰ ਚੰਡੀ ਦੀ ਚੱਲਦੀ ਨਾਲ, ਲਹੂ ਅੱਖਾਂ ਚੋਂ ਨਿੱਤਰੇ ਲਾਲ, ਮੌਤ ਦੀ ਬੋਲੀ ਤੇ ਨੱਚਦਾ ਕਾਲ, ਸਿੰਘ ਨਾ ਸ਼ੇਰ ਦਾ ਸੱਤ ਮਸਾਲ, ਨੀਲੇ ਗੋਲ ਦਮਾਲੇ, ਗੁਰੂ ਦੀ ਫੌਜਾਂ ਦੇ ਦੇਣ ਹਵਾਲੇ, ਖਏ ਤਾਂ ਨਰਕ ਨੂੰ ਪੈਣਗੇ ਚਾਲੇ, ਵੈਰੀ ਨਾ ਕੰਬਦੇ ਆਉਣ ਦਬਾਲੇ, ਜਿਹਦੀ ਰਗਾਂ 'ਚ ਖੰਡੇ ਦੀ ਪੌਲ, ਪੰਜ ਕਕਾਰਾਂ ਨਾ ਸ਼ਸਤਰ ਕੋਲ, ਧਰਮ ਤੇ ਆਉਂਦੀ ਨਾ ਜਰੇ ਕਲੋਲ, ਦੰਦਾ ਵਜ਼ੀਰਾਂ ਤੇ ਹੱਲਾ ਬੋਲ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਉੱਚੀ ਝੂਲ ਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਚਾਣੇ ਹਿੰਡਾਂ ਦੇ।
ਇੱਕ ਵਾਰੀ ਹੋਰ ਸੁਣੋ ਯਾਰ, ਇਹ ਅੱਜ ਨਾ ਮਧਾਣੀ ਪਾਈ ਹੁੰਦੀ ਨਾ ਬਿਜਲੀ ਵਾਲੀ, ਉਹ ਦੇਖੋ ਜਰਾ।
ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ, ਨਿਰਪੱਖ ਨਾ ਰਤੀ ਮਲਾਲ, ਨਿਰਭਉ ਸੋਦੇ ਦਲਾਲ, ਵਾਰ ਚੰਡੀ ਦੀ ਚੱਲਦੀ ਨਾਲ, ਲਹੂ ਅੱਖਾਂ ਚੋਂ ਨਿੱਤਰੇ ਲਾਲ, ਮੌਤ ਦੀ ਬੋਲੀ ਤੇ ਨੱਚਦਾ ਕਾਲ, ਸਿੰਘ ਨਾ ਸ਼ੇਰ ਦਾ ਸੱਤ ਮਸਾਲ, ਨੀਲੇ ਗੋਲ ਦਮਾਲੇ, ਗੁਰੂ ਦੀ ਫੌਜਾਂ ਦੇ ਦੇਣ ਹਵਾਲੇ, ਖਏ ਤਾਂ ਨਰਕ ਨੂੰ ਪੈਣਗੇ ਚਾਲੇ, ਵੈਰੀ ਨਾ ਕੰਬਦੇ ਆਉਣ ਦਬਾਲੇ, ਜਿਹਦੀ ਰਗਾਂ 'ਚ ਖੰਡੇ ਦੀ ਪੌਲ, ਪੰਜ ਕਕਾਰਾਂ ਨਾ ਸ਼ਸਤਰ ਕੋਲ, ਧਰਮ ਤੇ ਆਉਂਦੀ ਨਾ ਜਰੇ ਕਲੋਲ, ਦੰਦਾ ਵਜ਼ੀਰਾਂ ਤੇ ਹੱਲਾ ਬੋਲ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਉੱਚੀ ਝੂਲ ਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਚਾਣੇ ਹਿੰਡਾਂ ਦੇ।
ਇਹ ਆ ਜੀ ਇਹਦਾ ਗਾਣਾ। ਹੁਣ ਇਹ ਕਹਿੰਦਾ ਕਿ ਮੈਂ ਇਸ ਲੋਕੀ ਮੈਨੂੰ ਕਹਿੰਦੇ ਆ ਫੇਮ ਭਾਲਣ ਲਈ ਕਰਦਾ, ਹਾਲਾਂਕਿ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਲੋਕੀ ਬਹੁਤ ਸਿਆਣੇ ਨੇ, ਪਰ ਇਹ ਆਪ ਕੀ ਕਹਿੰਦਾ ਸੁਣਿਓ ਜਰਾ।
ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ, ਉਹਨੂੰ ਰੱਬ ਰੱਬ ਕਰਦੇ ਫਿਰਦੇ ਆ। ਜਿਨ੍ਹਾਂ ਨੇ ਉੱਥੋਂ ਫੇਮ ਲੈਣੀ ਆ, ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ, ਉਹ ਅੱਡੀਆਂ ਚੱਟਦੇ ਫਿਰਦੇ ਆ ਉਹਦੀਆਂ ਵੱਡੇ ਵੱਡੇ ਬੈਲੀ। ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਆ, ਆਡੇ ਲਾ ਕੇ ਫੇਮ ਨਹੀਂ ਮਿਲਦੀ। ਤੇ ਆਡੇ ਉਹੀ ਲਾਉਂਦੇ ਆ ਜਿਨ੍ਹਾਂ 'ਚ ਜ਼ਮੀਰਾਂ ਹੁੰਦੀਆਂ ਜਾਂ ਦਮ ਹੁੰਦੇ ਆ।
ਕਹਿੰਦਾ ਜਿਨ੍ਹਾਂ ਨੇ ਫੇਮ ਭਾਲਣੇ ਆ ਉਹ ਕਹਿੰਦਾ ਅੱਗੇ ਪਿੱਛੇ ਫਿਰਦੇ ਨੇ, ਕਹਿੰਦਾ ਮੇਰੇ ਵਾਂਗੂ ਖੁੱਲ੍ਹ ਕੇ ਬੋਲਦੇ ਨਹੀਂ। ਐਕਚੁਅਲੀ ਤੇ ਇਹੀ ਹੈ ਜੋ ਤੂੰ ਕਰ ਰਿਹਾ, ਜਿਹੜੇ ਫੇਮ ਭਾਲਦੇ ਨੇ ਨਾ ਫਰੀ ਦਾ, ਜੋ ਤੂੰ ਕਰ ਰਿਹਾ ਉਹੀ ਕਰਦੇ ਨੇ ਲੋਕੀ ਜਿਹੜਾ ਜਿਹਨਾਂ ਦੀ ਤੂੰ ਗੱਲ ਕਰਦਾ। ਐਕਚੁਅਲੀ ਇਹ ਦੁਖੀ ਹੋ ਗਿਆ ਜਿਹੜੀ ਮੈਂ ਤੈਨੂੰ ਪਹਿਲਾਂ ਇੱਕ ਵੀਡੀਓ ਦਿਖਾਈ। ਦੂਸਰੀ ਗੱਲ ਕਿ ਇਹਦਾ ਹੈਗਾ ਆ ਆ ਮੁੰਡਾ ਜਿਹੜਾ ਗਾਉਂਦਾ ਆ ਸੁਲਤਾਨ, ਇਹਦੇ ਨਾਲ ਇਹਦਾ ਪੰਗਾ ਸੀਗਾ। ਹੁਣ ਦੁਖੀ ਅੰਦਰੋਂ ਕਿਉਂ ਹੋ ਗਿਆ ਕਿ ਤੁਸੀਂ ਵੀਡੀਓ ਦੇਖੀ ਹੋਵੇਗੀ ਕਿ ਸੁਲਤਾਨ ਦੀ ਮਾਤਾ ਨੂੰ ਸਟੇਜ ਤੇ ਆਉਂਦੇ ਨੇ। ਯਾਰ ਇਹ ਕੁਦਰਤੀ ਗੱਲ ਆ, ਹੱਦ ਹੀ ਹੋਈ ਪਈ ਲੋਕਾਂ ਦੀ। ਵੈਸੇ ਪੰਜਾਬ ਦੇ ਵਿੱਚ ਵੀ ਤੁਸੀਂ ਸ਼ੋਅ ਦੇਖਦੇ ਹੋ ਜਦੋਂ ਕਿਸੇ ਦੇ ਪਰਿਵਾਰ ਦੇ ਕੋਈ ਬੱਚੇ, ਹੁਣ ਕਪਿਲ ਦੇ ਲਾ ਲਓ ਯਾਰ, ਕਪਿਲ ਦੀ ਮਾਂ ਬੈਠੀ ਹੁੰਦੀ ਹਾਲ ਦੇ ਵਿੱਚ ਜਿੱਥੇ ਸ਼ੋਅ ਹੁੰਦਾ ਤੇ ਸਾਰੇ ਸਤਿਕਾਰ ਕਰਦੇ ਨੇ ਕਿ ਨਹੀਂ ਕਰਦੇ? ਵੱਡੇ ਵੱਡੇ ਸੁਪਰਸਟਾਰ ਆ ਕੇ ਵੀ ਉਹਦੀ ਮਾਤਾ ਦੇ ਪੈਰੀਂ ਹੱਥ ਲਾਉਂਦੇ ਨੇ ਕਿ ਨਹੀਂ? ਅਮਿਤਾਭ ਬੱਚਨ ਸਾਹਿਬ ਵਰਗੇ ਵੀ ਜਾਂ ਜਿਹੜੇ ਪੁਰਾਣੇ ਵੱਡੇ ਵੱਡੇ ਫਿਲਮ ਐਕਟਰ ਨੇ ਉਹ ਵੀ ਕਪਿਲ ਦੀ ਮਾਂ ਦੇ ਪੈਰੀਂ ਹੱਥ ਲਾਉਂਦੇ ਨੇ ਕਿਉਂਕਿ ਉਹ ਕਪਿਲ ਦੀ ਮਾਂ ਆ, ਹਨਾ, ਹੋਣਾ ਵੀ ਚਾਹੀਦਾ ਅਦਬ। ਇਹੀ ਦਿਲਜੀਤ ਨੇ ਕੀਤਾ ਔਰ ਦਿਲਜੀਤ ਦੀ ਇਹ ਸਿਆਣਪ ਆ, ਇਹ ਤਾਰੀਫ ਕਰਨ ਵਾਲੀ ਗੱਲ ਹੈ, ਹਨਾ, ਕਿ ਇਹਨੇ ਸੁਲਤਾਨ ਦੀ ਮਾਤਾ ਉੱਥੇ ਆਏ ਹੋਏ ਸਨ ਤੇ ਸੁਲਤਾਨ ਦੀ ਮਾਤਾ ਦੇ ਪੈਰੀਂ ਹੱਥ ਲਾਇਆ ਸਟੇਜ ਤੇ ਬੁਲਾ ਕੇ ਤੇ ਜੱਫੀ ਪਾ ਕੇ ਮਿਲਿਆ। ਔਰ ਇਹ ਕਿਉਂਕਿ ਅੰਦਰੋਂ ਮਰ ਚੁੱਕਿਆ ਹੈ ਸਾਰਾ ਕੁਝ ਦੇਖ ਕੇ, ਫਿਰ ਇਹ ਜ਼ਿਕਰ ਇਹਨੇ ਆਪਣੀ ਇੰਟਰਵਿਊ ਵਿੱਚ ਵੀ ਕੀਤਾ ਹੈ, ਆਹ ਵੀਡੀਓ ਵਿੱਚ ਵੀ ਕੀਤਾ। ਮੈਂ ਦਿਖਾਉਣਾ ਨਹੀਂ ਚਾਹੁੰਦਾ ਇਹਦੇ 'ਚ ਬਹੁਤੀਆਂ ਚੀਜ਼ਾਂ, ਹਾਲਾਂਕਿ ਬਹੁਤ ਕੁਛ ਆ, ਕੀ ਫਾਇਦਾ ਇਹਦੇ 'ਚ ਦਿਖਾ ਦਿਖਾ ਕੇ ਇਹਨੂੰ ਫੇਮਸ ਕਰਨ ਦੀ ਕੀ ਲੋੜ ਆ? ਲਾਹਨਤਾਂ ਪਾਉਣੀਆਂ ਨੇ ਉਹ ਇਦਾਂ ਹੀ ਆਪਾਂ ਪਾਈ ਜਾਣੀਆਂ ਨੇ। ਤੇ ਇਹ ਦੁਖੀ ਹੋ ਗਿਆ ਇਸ ਗੱਲ ਤੋਂ, ਯਾਰ ਸੁਲਤਾਨ ਦੀ ਮਾਂ ਨੂੰ ਕਿੱਦਾਂ ਸੱਦ ਲਿਆ ਸਟੇਜ ਤੇ। ਮੈਂ ਉੱਥੇ ਪਤਾ ਨਹੀਂ ਹਾਲ 'ਚ ਗਿਆ ਵੀ ਹੋਇਆ ਕਿਤੇ, ਬਹੁਤ ਬਹੁਤ ਪਿੱਛੇ ਜਾ ਕਿਤੇ ਕਹਿੰਦੇ ਖੜਾ ਸੀਗਾ ਕਿ ਮੈਨੂੰ ਪਤਾ ਲੱਗਾ ਉੱਥੇ। ਤੇ ਇਹ ਹੁਣ ਸੁਲਤਾਨ ਦੀ ਮਾਂ ਤੇ ਸੁਲਤਾਨ ਸਟੇਜ ਤੇ ਖੜੇ ਆ। ਇਹ ਗੱਲ ਹੁਣ ਇਹੋ ਜਿਹੇ ਬੰਦੇ ਨੂੰ, ਅੰਦਰੋਂ ਦੁਖੀ ਬੰਦੇ ਨੂੰ ਕਿੱਥੋਂ ਪਚ ਜਾਵੇ? ਸੋ ਜੇ ਇਹਨਾਂ ਚੀਜ਼ਾਂ ਨੂੰ ਪੋਜ਼ਿਟਿਵ ਲੈਂਦਾ ਸ਼ਾਇਦ ਇਹਦਾ ਮਾੜਾ ਮੋਟਾ ਕੰਮ ਚੱਲ ਜਾਂਦਾ। ਪਹਿਲੀ ਤਾਂ ਗੱਲ ਮੈਂ ਅਗੇਨ ਕਵਾਂਗਾ ਕਿ ਇਹਦਾ ਗਾਣਾ ਮੈਂ ਤਾਂ ਕਹਿੰਦਾ ਨਹੀਂ ਚੱਲ, ਨਾ ਹੀ ਚੱਲੇ, ਕਿਉਂਕਿ ਇਹੋ ਜਿਹੇ ਗਾਣੇ ਸੁਣ ਸੁਣ ਕੇ ਸਾਡੇ ਬੱਚਿਆਂ ਦਾ ਕੀ ਹਾਲ ਹੋਏਗਾ ਇਹ ਆਉਣ ਵਾਲੀ ਪੀੜ੍ਹੀ ਤੇ ਪਤਾ ਲੱਗਿਆ। ਔਰ ਇਹ ਦਿਲਜੀਤ ਨੂੰ ਉਲਟ ਕਹਿ ਰਿਹਾ ਇਹ ਬੱਚਿਆਂ ਤੇ ਅਸਰ ਪੈਂਦਾ, ਇਹ ਫਲਾਨਾ ਢਮਕਾਨ। ਇਲੂਮੀਨ ILUMINAATI ਹੈ ਕੀ ਹੈ, ਸਮਝ ਹੀ ਨਹੀਂ ਆ ਰਿਹਾ ਕਿਸੇ ਨੂੰ ਹੈ ਕੀ ਹੈ ਐਕਚੁਅਲੀ। ਮੈਂ ਵੀ YouTube ਤੇ ਦੇਖਿਓ ਆਪਣੀ ਆਪਣੀਆਂ ਸਾਰੇ ਮਾਰੀ ਜਾਂਦੇ ਨੇ।
ਜੇ ਹੈ ਵੀ ਆ ਤੇ ਇਹਦੇ ਨਾਲ ਜੇ ਫਰਜ਼ ਕਰ ਲਓ ਉਹਦਾ ਕੋਈ ਹੈਗਾ ਵੀ ਰਿਸ਼ਤਾ ਜਾਂ ਨਾਤਾ, ਤੂੰ ਕਾਹਦੀ ਟੈਨਸ਼ਨ ਲਈ ਹੋਈ ਆ? ਤੂੰ ਆਪਣਾ ਕੰਮ ਕਰ, ਤੈਨੂੰ ਕਾਹਦੀ ਸਿਰਦਰਦੀ ਹੋਈ ਪਈ ਉਹਦੇ ਇਸ, ਇਸ ਚੀਜ਼ ਨਾਲ ਜੁੜਨ ਦੀ? ਪਹਿਲੀ ਤਾਂ ਗੱਲ ਉਹ ਜੁੜਿਆ ਨਹੀਂਗਾ। ਜੇ ਕੋਈ ਐਸੀ ਪਾਵਰ ਹੈਗੀ ਵੀ ਆ ਦੁਨੀਆ ਨੂੰ ਚਲਾਉਣ ਵਾਲੀ, ਉਹਦੇ ਨਾਲ ਤੇਰਾ ਕੀ ਮਤਲਬ? ਤੂੰ ਤਾਂ ਕੈਨੇਡਾ ਹੈਗਾ, ਜਿਹੜਾ ਕੰਮ ਕਰਨਾ ਕਰਨਾ ਹੀ ਆ, ਮੈਂ ਜਿਹੜਾ ਕੰਮ ਕਰਨਾ ਕਰਨਾ ਹੀ ਆ। ਕੀ ਜਿਹੜੀ ਉਹ ਜਿਹੜੀ ILUMINAATI ਹੈਗੀ ਆ, ਕਿ ਉਹ ਲੋਕਾਂ ਦੀਆਂ ਦਿਹਾੜੀਆਂ ਮਾਰ ਦਿਹਾੜੀਆਂ ਤੋਂ ਹਟਾ ਦੇਣਗੇ? ਆਮ ਆਦਮੀ ਨੇ ਤਾਂ ਉਹ ਕੰਮ ਕਰੀ ਜਾਣਾ ਹੈ ਨਾ ਜਿਹੜੇ ਕਰਦੇ ਨੇ। ਉਹਦੇ ਨਾਲ ਚੀਜ਼ ਨਾਲ ਸਾਡਾ ਮਤਲਬ ਕੀ ਆ, ਪਹਿਲਾਂ ਇਹ ਦੱਸ, ਜਾਂ ਤੇਰਾ ਕੀ ਮਤਲਬ ਆ? ਬਿਨਾਂ ਵਜ੍ਹਾ ਤੋਂ ਇੱਕ ਨਵੀਂ ਬਲਾ ਕੱਢ ਕੇ ਲੈ ਆਂਦਾ ਤੂੰ, ਐਵੇਂ ਹੀ ਖਾਮ ਖਾਈ ਸ਼ੁਰੂ ਕਰ ਦਿੱਤਾ, ਸਿਲਸਿਲਾ ਹੀ ਚਲਾ ਦਿੱਤਾ ਤੂੰ। ਤੁਸੀਂ YouTube ਤੇ ਦੇਖੋ, ਤੁਸੀਂ ਕਿਉਂ ਦੇਖੀਏ ਅਸੀਂ YouTube ਤੇ? ਕਿਉਂ ਇਹੋ ਜਿਹਾ ਗੰਦੀਆਂ ਚੀਜ਼ਾਂ ਅਸੀਂ ਕਿਉਂ ਦੇਖੀਏ? ਕੀ ਲੋੜ ਆ? ਕਿਉਂ ਅਸੀਂ ਲੋਕਾਂ ਨੂੰ ਕਹੀਏ ਕਿ ਦੇਖੋ, ਸਰਚ ਕਰਿਓ? ਉਹ ਇੰਡੀਆ ਦੇ ਚੈਨਲ, ਉਹ ਜਿਹੜਾ ਇੱਕ ਮੱਕੜ ਸਾਹਿਬ, ਮੈਂ ਇੱਜ਼ਤ ਕਰਦਾ ਸੀ ਉਸ ਬੰਦੇ ਦੀ, ਪਰ ਸਭ ਤੋਂ ਜ਼ਿਆਦਾ ਭੂਤਾਂ ਭਰਾਤਾਂ ਦੇ ਵਹਿਮਾਂ ਵਾਲੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਜੋ ਕੋਈ ਇਸ ਵੇਲੇ ਚਲਾ ਰਿਹਾ ਨਾ ਚੈਨਲ, ਸਭ ਤੋਂ ਜ਼ਿਆਦਾ ਉਹ ਚਲਾ ਰਿਹਾ, ਔਰ ਤਰੀਕੇ ਨਾਲ ਉਹ ਸਾਰਾ ਕੁਝ ਪੇਡ ਹੁੰਦਾ, ਲੱਖਾਂ ਕਰੋੜਾਂ ਰੁਪਈਆ ਉਹ ਬੰਦਾ ਲੈਂਦਾ ਉਹਨਾਂ ਕੋਲੋਂ। ਅੱਛਾ, ਜਿਹੜਾ ਬੰਦਾ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਹੁਣ ਮੈਂ ਵੀ ਬੋਲ ਰਿਹਾ, ਇਹ ਕੋਈ ਪਾਵਰ ਆ? ਮੇਰੇ ਮੇਰੀ ਕੀ ਔਕਾਤ ਆ, paramjit singh ਦੀ ਕੀ ਔਕਾਤ ਆ ਕਿ ਮੇਰੇ ਮੂੰਹ 'ਚ ਇੱਕ ਲਫ਼ਜ਼ ਵੀ ਨਿਕਲ ਜਾਵੇ ਜਾਂ ਮੇਰਾ ਹੱਥ ਇੱਥੇ ਪਿਆ ਤਾਂ ਇੱਥੇ ਤੱਕ ਆ ਸਕੇ? ਜੇ ਕੋਈ ਪਾਵਰ ਨਹੀਂ ਆ, ਕੋਈ ਪਾਵਰ ਹੈ ਤਦ ਹੀ ਹੈ ਨਾ, ਅਦਰਵਾਈਜ਼ ਮੇਰਾ ਹੱਥ ਤਾਂ ਏਦਾਂ ਹੀ ਡਿੱਗ ਪਵੇ, ਮੇਰੀ ਜ਼ੁਬਾਨ ਸੁੰਨ ਹੋ ਜਾਵੇ, ਇੱਕ ਲਫ਼ਜ਼ ਨਾ ਨਿਕਲੇ ਜੇ ਉਹਦੀ ਕਿਰਪਾ ਨਾ ਹੋਵੇ। ਜਿਹੜਾ ਬੰਦਾ ਸ਼ੁਰੂ ਹੀ ਇੱਥੋਂ ਹੁੰਦਾ ਇਸ ਗੱਲ ਤੋਂ ਕਿ ਰੱਬ ਹੈਗਾ ਜਾਂ ਨਹੀਂ ਹੈਗਾ, ਕਿ ਉਹਦਾ ਸਵਾਲ ਹੀ ਇੱਥੋਂ ਸ਼ੁਰੂ ਹੁੰਦਾ ਸਾਰਿਆਂ ਤੋਂ, ਰੱਬ ਹੈਗਾ ਜਾਂ ਨਹੀਂ ਹੈਗਾ, ਸਵਾਲ ਹੀ ਪੁੱਠਾ ਆ। ਉਹ ਸਾਰੇ ਦੁਨੀਆ ਦੇ ਪਾਗਲ ਬੰਦੇ, ਜੇ ਰੱਬ ਜੇ ਰੱਬ ਨਹੀਂਗਾ ਤੇ ਤੇਰੀ ਇਹ ਸਵਾਲ ਪੁੱਛਣ ਦੀ ਔਕਾਤ ਹੀ ਕੀ ਸੀਗੀ? ਜੇ ਰੱਬ ਨਹੀਂ ਹੁੰਦਾ ਤੇਰੇ ਮੂੰਹ 'ਚ ਇਹ ਸਵਾਲ ਕਿੱਦਾਂ ਨਿਕਲ ਗਿਆ? ਰੱਬ ਹੈਗਾ ਤਦੇ ਹੀ ਨਿਕਲਿਆ, ਤਦੇ ਤੇਰੇ ਹੱਥ ਪੈਰ ਚੱਲਦੇ, ਤਦੇ ਤੂੰ ਮਾਈਕ ਦੇ ਮੂਹਰੇ ਬੈਠਾ। ਰੱਬ ਦਾ ਵਾਸਤਾ, ਰੱਬ ਦੇ ਉਹਦੀਆਂ ਉਹਦੇ ਕੁਦਰਤ ਨਾਲ ਖੇਡਣਾ ਬੰਦ ਕਰ ਦਿਓ। ਵਹੀ ਤੋ ਹੈ ਜੋ ਨਿਜ਼ਾਮ ਹਸਤੀ ਚਲਾ ਰਹਾ ਹੈ, ਵਹੀ ਖੁਦਾ ਹੈ। ਨੁਸਰਤ ਸਾਹਿਬ ਦਾ ਇਹ ਕਲਾਮ ਸੁਣਿਓ ਜਰਾ ਕਦੇ। ਯਾਰ ਇਹ ਅਸੀਂ ਕਿੱਦਾਂ ਕਹਿਣ ਲੱਗ ਜਾਈਏ ਜਿਸ ਕਿ ਸੋਸ਼ਲ ਮੀਡੀਆ ਤੇ ਹੁਣ ਜੇ ਸੋਸ਼ਲ ਮੀਡੀਆ ਹੈਗਾ ਤਾਂ ਅਸੀਂ ਹੁਣ ਰੱਬ ਨੂੰ ਵੀ ਕਹਿਣ ਲੱਗ ਪਏ ਰੱਬ ਹੈ ਹੀ ਨਹੀਂਗਾ।
ਹੱਦ ਹੋ ਗਈ ਯਾਰ, ਕਮਾਲ ਹੈ। ਮੈਂ ਤਾਂ ਬਹੁਤ ਯਕੀਨ ਰੱਖਦਾ, ਬਹੁਤ ਯਕੀਨ ਰੱਖਦਾ। ਆਹ ਹੱਥ ਵੀ ਹੁਣ ਜੁੜੇ ਨੇ ਨਾ, ਉਹਦੀ ਕਿਰਪਾ ਕਰਕੇ ਜੁੜੇ ਨੇ। ਹੱਥ ਥੱਲੇ ਗਏ ਨੇ, ਉਹਦੀ ਕਿਰਪਾ ਕਰਕੇ ਗਏ ਨੇ, ਵਰਨਾ ਕਿਸੇ ਦੀ ਔਕਾਤ ਨਹੀਂ ਆ। ਇੱਕ ਪਾਸੇ ਅਸੀਂ ਕਹਿ ਦਿੰਦੇ ਉਹਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਤੇ ਇੱਕ ਪਾਸੇ ਅਸੀਂ ਬਕਵਾਸ ਵੀ ਕਰੀ ਜਾਂਦੇ ਆ, ਭੌਂਕੀ ਵੀ ਜਾਂਦੇ ਹਾਂ, ਲੱਤਾਂ ਬਾਹਾਂ ਵੀ ਮਾਰੀ ਜਾਂਦੇ ਆ, ਫਿਰ ਵੀ ਸਵਾਲ ਦੂ ਮੋਹਰੇ ਬੈਠੇ ਪੁੱਛਦੇ ਰੱਬ ਹੈਗਾ ਕਿ ਨਹੀਂ? ਦੁਰ ਲਾਹਨਤ ਤੁਹਾਡੇ ਇਸ ਸਵਾਲ ਦੇ। ਇਹ ਕਰ ਰਿਹਾ ਸਾਰਾ ਕੁਝ ਮੱਕੜ ਸਾਹਿਬ। ਮੱਕੜ ਸਾਹਿਬ, ਮੈਂ ਤੁਸੀਂ ਇਮੀਗ੍ਰੇਸ਼ਨ ਦੀਆਂ ਵੀ ਤੁਸੀਂ ਦੇਖ ਲਓ, ਲੈਂਦਾ ਜਦੋਂ ਇੰਟਰਵਿਊ ਬੜੇ ਤਰੀਕੇ ਨਾਲ, ਕਿਸੇ ਦਿਨ ਕੋਈ ਨਹੀਂ ਗੱਲ ਕਰਾਂਗੇ ਉਹਦੇ ਬਾਰੇ ਵੀ, ਪਰ ਅੱਜ ਗੱਲ ਕਰ ਰਹੇ ਸੀ ਐਸ ਬਦਨਸੀਬ ਦੀ। ਸੋ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਕੁਛ ਨਹੀਂ ਗਾ ਇਹੋ ਜਿਹਾ ਦਿਲਜੀਤ ਤੇ। ਦਿਲਜੀਤ ਨੂੰ ਮੈਂ ਅਗੇਨ ਕਹਾਂਗਾ ਕਿ ਆਪਣੇ ਆਪ ਨੂੰ ਬਚਾ ਕੇ ਰੱਖੋ। ਜਿਹੜਾ ਫੇਮ ਆ ਨਾ, ਬਹੁਤਾ ਫੇਮ ਜਿਹੜਾ ਉਹੀ ਸਾਡੇ ਪੰਜਾਬੀਆਂ ਨੂੰ ਲੈ ਕੇ ਬੈਠ ਰਿਹਾ। ਕਿੰਨਾ ਕੁਛ ਅਸੀਂ ਖੋਵਾਂਗੇ। ਫੇਰ ਨਛੱਤਰ ਗਿੱਲ ਵਾਲਾ ਗਾਣਾ ਸਾਰੇ ਲਾ ਦਿੰਦੇ ਨੇ, ਅੱਖ ਦਾ ਅੱਥਰੂ ਕੁਛ ਪਤਾ ਨਹੀਂ ਕੀ ਉਹੀ ਲਾਇਆ ਹੁੰਦਾ ਸਾਰੇ ਗਾਣਿਆਂ ਦੇ ਪਿੱਛੇ। ਉਹ ਗਾਣੇ ਲਾਉਣ ਤੋਂ ਪਹਿਲਾਂ ਸੋਚਿਆ ਕਰੋ ਕਿ ਇਹੋ ਜਿਹੇ ਲੋਕ ਜਿਹੜੇ ਬਕਵਾਸ ਕਰਦੇ ਨੇ, ਜਿਹੜੇ ਜੈਲਸਾਂ ਨਾਲ ਭਰੇ ਹੋਏ ਨੇ, ਇਹਨਾਂ ਨੂੰ ਕਿਉਂ ਨਹੀਂ ਹਟਾਉਂਦੇ ਤੁਸੀਂ? ਕਿਉਂ ਇਹਨਾਂ ਦੇ ਅੱਛਾ ਇਹਨਾਂ ਦੇ ਇੰਟਰਵਿਊ ਕਿਉਂ ਕਰਦੇ ਇਸ ਬੰਦੇ ਦਾ ਬਈ? ਵਜ੍ਹਾ ਕੀ ਆ? ਇੱਥੇ ਵੈਨਕੂਵਰ ਹੀ ਰਹਿੰਦਾ, ਮੈਂ ਵੀ ਕੈਨੇਡਾ ਰਹਿੰਦਾ, ਮੈਂ ਵੀ ਨੰਬਰ ਮੈਂ ਸਵੇਰੇ ਲੈ ਲੈਣਾ, ਨੰਬਰ ਲੈਣਾ ਅੱਜ ਕੱਲ੍ਹ ਇੱਦਾਂ ਆ, ਚੁਟਕੀ ਦਾ ਕੰਮ ਆ। ਪਰ ਮੈਂ ਕਿਉਂ ਉਹਨੂੰ ਲਿਆ ਕੇ ਮਾਈਕ ਤੇ ਤੇ ਸਕਰੀਨ ਤੇ ਲਿਆ ਕੇ ਉਹਦੇ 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 ਕੋਲੋਂ ਪੁੱਛਾਂ? ਇਹ ਮੱਕੜ ਹੋਣਾਂ ਦੇ ਤਾਂ ਬਿਜ਼ਨਸ ਬਣਾਏ ਹੋਏ ਨੇ ਨਾ। ਉਹ ਇੰਟਰਵਿਊ ਜਿਹੜੀ ਕਰਦਾ ਉਹਦਾ ਦੇਖਿਓ ਤੁਸੀਂ, ਇੰਟਰਵਿਊ ਜਿਹੜੀ ਕਰਦਾ ਉਹਨੂੰ ਫਿਰ ਪੰਜ ਛੇ ਮਹੀਨੇ ਉਹਦੇ ਸ਼ਾਰਟਸ ਰੀਲਾਂ ਕੱਟ ਕੱਟ ਕੇ ਜਿਹੜੀਆਂ ਅੱਗ ਨਾਲ ਭਖੀਆਂ ਹੋਈਆਂ ਗੱਲਾਂ ਨੇ ਉਹ ਥੰਬਨੇਲ ਬਣਾ ਬਣਾ ਕੇ ਠਾ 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 ਤੁਹਾਡੇ ਮੱਥੇ 'ਚ ਵੱਜਦੀਆਂ ਨੇ ਉਹ ਚੀਜ਼ਾਂ। ਇੱਕ ਵਾਰ ਇੰਟਰਵਿਊ ਕਰਕੇ ਇਹਦੇ ਆਹ ਬਦਨਸੀਬ ਦੀਆਂ ਦੇਖਿਓ, ਪਤਾ ਨਹੀਂ ਕਿੰਨੇ ਕੁ ਉਹਨਾਂ ਰੀਲਾਂ ਬਣਾਤੀਆਂ ਨੇ। ਇਹ ਲੋਕ ਇਦਾਂ ਕਰਦੇ ਨੇ, ਮਸਾਲੇ ਚਾਹੀਦੇ ਨੇ। ਤੇ ਮੈਂ ਕਰਨ ਨੂੰ ਇੰਟਰਵਿਊ ਸਵੇਰੇ ਮੈਂ ਕਰ ਲੈਣਾ, ਪਰ ਮੈਂ ਕਾਹਤੋਂ ਕਰਾਂ? ਕਿਉਂ ਇਹੋ ਜਿਹੇ ਬੰਦੇ ਨੂੰ ਫੇਮ ਕਰਾਂ? ਮੈਂ ਤਾਂ ਅੱਜ ਵੀ ਬੋਲਣਾ ਨਹੀਂ ਚਾਹੁੰਦਾ ਸੀਗਾ, ਪਰ ਬੋਲਣਾ ਪੈ ਰਿਹਾ, ਕਿਉਂਕਿ ਤੁਸੀਂ ਕਿਹਾ ਜ਼ਰੂਰ ਗੱਲ ਕਰੋ, ਇਹਦੇ ਲਾਹਨਤਾਂ ਜ਼ਰੂਰ ਪੈਣੀਆਂ ਚਾਹੀਦੀਆਂ ਇਹੋ ਜਿਹੇ ਬੰਦੇ ਦੇ। ਮੈਨੂੰ ਪਰਵਾਹ ਨਹੀਂ ਗੀ, ਮੈਂ ਵੀ ਇੱਥੇ ਕੈਨੇਡਾ ਰਹਿੰਦਾ, ਉਹ ਵੀ ਕੈਨੇਡਾ ਰਹਿੰਦਾ, ਮੇਰਾ ਨੰਬਰ ਸਕਰੀਨ ਤੇ ਆਏਗਾ ਬਕਾਇਦਾ, ਗੱਲ ਕਰੇ ਮੇਰੇ ਨਾਲ ਵੀ ਤੂੰ ਇੱਦਾਂ ਇੱਦਾਂ ਕਿਹਾ, ਹਾਂ ਕਿਹਾ, ਤੂੰ ਹੱਕਦਾਰ ਹੈ ਇਹਦਾ ਇਹੋ ਕੁਝ ਸੁਣਨ ਦਾ। ਆਪਣਾ ਕੰਮ ਕਰ, ਨਹੀਂ ਤਾਂ ਜੇ ਨਹੀਂ ਸੁਣਨਾ ਆਪਣਾ ਕੰਮ ਕਰ, ਆਪਣੇ ਕੰਮ ਤੇ ਤਵੱਜੋ ਦੇ, ਤੇ ਸ਼ਾਇਦ ਤੈਨੂੰ ਕੋਈ ਮਾੜਾ ਮੋਟਾ ਜਾਣਨ ਲੱਗ ਜਾਵੇ। ਜੇ ਇਹੋ ਜਿਹੇ ਬੰਦੇ ਦਿਲਜੀਤ ਵਰਗੇ ਨੂੰ ਰੱਬ ਨੇ ਮੌਕਾ ਦਿੱਤਾ ਆ, ਸਦਾ ਇਹ ਟਾਈਮ ਨਹੀਂ ਰਹਿੰਦਾ ਹੁੰਦਾ ਕਿਸੇ ਤੇ, ਟਾਈਮ ਆਉਂਦਾ ਹਰ ਬੰਦੇ ਤੇ ਹੀ ਆ। ਚਲੋ ਮੰਨਦੇ ਹਰ ਬੰਦੇ ਤੇ ਨਹੀਂ ਆਉਂਦਾ, ਇਹ ਵੀ ਮੰਨ ਲੈਣਾ ਮੈਂ, ਕਈ ਵਾਰੀ ਮੂੰਹ ਚੋਂ ਲਫ਼ਜ਼ ਨਿਕਲ ਜਾਂਦੇ ਨੇ, ਨਹੀਂ ਆਉਂਦਾ ਹਰ ਬੰਦੇ ਤੇ, ਕਿਉਂਕਿ ਨੀਤਾਂ ਸਾਫ਼ ਹੋਣੀਆਂ ਬਹੁਤ ਜ਼ਰੂਰੀ ਨੇ। ਇਹ ਟਾਈਮ ਉਹਨਾਂ ਤੇ ਆਉਂਦਾ ਜਿਨ੍ਹਾਂ ਦੀਆਂ ਨੀਤਾਂ ਸਾਫ਼ ਨੇ। ਜਿਨ੍ਹਾਂ ਦੀਆਂ ਨੀਤਾਂ ਸਾਫ਼ ਨੇ ਉਹ ਤੁਹਾਡੇ ਵਾਂਗੂ ਤਰਸਦੇ ਹੀ ਮਰ ਜਾਂਦੇ ਫਿਰ।
ਅਜੇ ਵੀ ਇਹਨਾਂ ਗੱਲਾਂ ਤੇ ਤਵੱਜੋ ਘੱਟ ਦੇ ਮੇਰੇ ਭਰਾ, ਆਪਣਾ ਕੰਮ ਕਰ। ਗਾਣੇ ਗੂਣੇ ਜਿਹੜੇ ਆ ਜਿਹੜੇ, ਪਹਿਲੀ ਤਾਂ ਗੱਲ ਮੈਂ ਤੈਨੂੰ ਸੁਣਦਾ ਹੀ ਨਹੀਂ ਕਦੇ, ਮੇਰਾ ਤਾਂ ਟੇਸਟ ਹੀ ਵੱਖਰਾ। ਦਿਲਜੀਤ ਅੱਛੇ ਗਾਣੇ ਗਾਉਂਦਾ, ਮੈਂ ਸੁਣਦਾ। ਜਿਹੜੇ ਦਿਲਜੀਤ ਨੇ ਗਾਇਆ ਸੀਗਾ ਇੱਕ ਦੋ ਲੱਖ ਟਵੰਟੀ ਜਾਂ ਕੁਛ, ਉਹਦੇ ਵਾਸਤੇ ਉਹ ਆਲਰੇਡੀ ਅਪੋਲੋਜਾਈਜ਼ ਕਰ ਚੁੱਕਾ ਕਿ ਮੈਂ ਚਲੋ ਗਲਤੀਆਂ ਹੁੰਦੀਆਂ ਨੇ ਬੰਦਿਆਂ ਕੋਲੋਂ। ਪਰ ਅੱਜ ਮੈਂ ਇੰਨੀ ਗੱਲ ਕਰਨੀ ਸੀਗੀ ਤੇ ਇੰਨੀਆਂ ਕੁ ਲਾਹਨਤਾਂ ਬਹੁਤ ਨੇ, ਜੇ ਲੋੜ ਪਈ ਤੇ ਦੁਬਾਰਾ ਨਾ ਹੀ ਮੈਂ ਕਰਨਾ ਨਹੀਂ ਚਾਹੁੰਦਾ ਸੈਕਿੰਡ ਐਪੀਸੋਡ, ਸੱਚੀ ਨਹੀਂ ਕਰਨਾ ਚਾਹੁੰਦਾ ਇਹਨਾਂ ਫਜ਼ੂਲ ਗੱਲਾਂ ਤੇ। ਇਹੋ ਜਿਹੇ ਫਜ਼ੂਲ ਗੱਲਾਂ ਲਈ ਗੱਲ ਲੋਕਾਂ ਵਾਸਤੇ। ਹੁਣ ਇਸ ਵੇਲੇ ਗਿਆਰਾਂ ਵੱਜ ਕੇ ਚੌਂਤੀ ਮਿੰਟ ਹੋ ਗਏ ਨੇ ਟੋਰਾਂਟੋ ਦੇ ਵਿੱਚ ਰਾਤ ਦੇ, ਤੇ ਮੈਂ ਇਸ ਬੰਦੇ ਦੇ ਲੱਗਾ ਹੋਇਆ ਦੁਆਲੇ ਹੋਇਆ। ਦੂਸਰਾ ਐਪੀਸੋਡ ਕਰਨਾ ਨਹੀਂ, ਇਹਦੇ ਨਾਲ ਹੀ ਸਾਰ ਲਿਓ ਤੁਸੀਂ। ਇਹਨੂੰ ਜਿੰਨਾ ਮਰਜ਼ੀ ਸ਼ੇਅਰ ਕਰਿਓ ਜਿੰਨਾ ਤੁਹਾਡਾ, ਔਰ ਲਾਹਨਤਾਂ ਵੀ ਜਿੰਨੀਆਂ ਪਾ ਸਕਦੇ ਕਮੈਂਟਾਂ ਵਿੱਚ ਪਾਇਓ। ਮੈਂ ਨਹੀਂ ਕਹਾਂ ਗੰਦੀਆਂ ਗਾਲਾਂ ਨਾ ਕੱਢਿਓ, ਤੇ ਗਾਲਾਂ ਤੋਂ ਇਲਾਵਾ ਵੀ ਤੁਸੀਂ ਕਹਿੰਦੇ ਨੇ ਭੇਂ ਭੇਂ ਕੇ ਛਿੱਤਰ ਵੀ ਮਾਰ ਸਕਦੇ ਆ, ਜ਼ਰੂਰੀ ਨਹੀਂ ਕਿ ਤੁਸੀਂ ਗੂਹ ਨਾਲ ਭਰ ਕੇ ਮਾਰਨੇ ਨੇ, ਮਾਰਿਓ ਜ਼ਰੂਰ, ਪਰ ਗੰਦੀਆਂ ਗਾਲਾਂ ਨਾ ਕਿਸੇ ਨੂੰ ਕੱਢਿਓ। ਧੀਆਂ ਭੈਣਾਂ ਮਾਵਾਂ ਸਭ ਦੀਆਂ ਸੇਮ ਹੀ ਨੇ, ਕਿਸੇ ਦੀ ਮਾਂ, ਕਿਸੇ ਦੀ ਧੀ, ਕਿਸੇ ਦੀ ਭੈਣ ਨੂੰ ਗਾਲਾਂ ਨਾ ਕੱਢਿਆ ਕਰੋ, ਕਿਸੇ ਨੂੰ ਵੀ, ਕੋਈ ਜੋ ਮਰਜ਼ੀ ਹੋਵੇ। ਹੋਰ ਬਹੁਤ ਲਫ਼ਜ਼ ਨੇ, ਮੈਂ ਤੇ ਕਿੰਨੀ ਵਾਰੀ ਫਿੱਟੇ ਮੂੰਹ ਹੀ ਕਹਿ ਦਿੰਦਾ, ਉਹ ਵੀ ਗਾਲ ਹੀ ਆ, ਜੇ ਸਮਝਿਆ ਜਾਵੇ ਤਾਂ ਉਹ ਵੀ ਲਾਹਨਤ ਹੀ ਆ। ਸੋ ਇਸ ਕਰਕੇ ਗੰਦੀਆਂ ਗਾਲਾਂ ਨਾ ਕਿਸੇ ਨੂੰ ਵੀ ਕੱਢਿਆ ਕਰੋ, ਤੇ ਉਹ ਤੁਸੀਂ ਇਹ ਸੋਚਿਆ ਕਰੋ ਵੀ ਅਸੀਂ ਆਪਣੀ ਮਾਂ ਭੈਣ ਨੂੰ ਕੱਢ ਰਹੇ ਜੇ ਕਿਸੇ ਨੂੰ ਕੱਢ ਰਹੇ ਹਾਂ ਤਾਂ। ਪਰ ਜ਼ਰੂਰ ਤੁਸੀਂ ਕਲਾਸਾਂ ਕਲੂਸਾਂ ਲਾਇਆ ਕਰੋ, ਜੇ ਤੁਹਾਨੂੰ ਲੱਗਦਾ ਕੋਈ ਗਲਤ ਬੋਲਦਾ ਜ਼ਰੂਰ ਉਹਦੀ ਤੁਸੀਂ ਲਾਹ ਪਾ ਕਰਿਆ ਕਰੋ, ਪਰ ਲਾਹ ਪਾ ਇੱਦਾਂ ਕਰੋ ਵੀ ਮਜ਼ਾ ਆ ਜਾਵੇ। ਗਾਲਾਂ ਤੋਂ ਵੀ ਉੱਤੇ ਕਈ ਵਾਰੀ ਹੋ ਜਾਂਦੀਆਂ ਚੀਜ਼ਾਂ, ਤਰੀਕਾ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।